ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਡੱਲੇਵਾਲ ਜੀ ਦੀ ਆਈ ਬਹੁਤ ਮਾੜੀ ਖਬਰ ਸਾਹਮਣੇ, ਤੇ ਨਾਲੇ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਜੀ ਨੇ ਕਰਾਇਆ ਕਤਲ। ਕੀ ਗੱਲ ਪੂਰੀ, ਆਖਰ ਤੱਕ ਸਾਡੇ ਨਾਲ ਬਣੇ ਰਹੋ। ਡੱਲੇਵਾਲ ਜੀ ਨੂੰ 44 ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠੇ ਹੋਇਆਂ ਨੂੰ, ਤੇ ਹੁਣ ਉਹਨਾਂ ਦੀ ਹਾਲਤ ਇੰਨੀ ਗੰਭੀਰ ਹੋ ਗਈ ਹੈ ਕਿ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਗਿਆ। 44 ਦਿਨਾਂ ਬਾਅਦ ਉਹਨਾਂ ਨੂੰ ਹਸਪਤਾਲ ਵਿੱਚ ਦਾਖਲ ਕਰਾ ਦਿੱਤਾ ਗਿਆ। ਤੇ ਡੱਲੇਵਾਲ ਜੀ ਨੇ ਹੁਣ ਕਹਿ ਦਿੱਤਾ, ਵੱਡਾ ਐਲਾਨ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਅੱਜ ਤੋਂ ਬਾਅਦ ਮੈਂ ਕਿਸੇ ਨਾਲ ਗੱਲ ਨਹੀਂ ਕਰਾਂਗਾ, ਕਿਸੇ ਨੂੰ ਨਹੀਂ ਮਿਲਾਂਗਾ, ਭਾਵੇਂ ਮੇਰੇ ਪਰਿਵਾਰ ਵਾਲਾ ਹੋਵੇ, ਭਾਵੇਂ ਕੋਈ ਬਾਹਰ ਦਾ ਹੋਵੇ। ਹੁਣ ਮੈਨੂੰ ਕੱਲਿਆਂ ਨੂੰ ਛੱਡ ਦਿੱਤੋ। ਬਹੁਤ ਮਾੜੀ ਖਬਰ ਸਾਹਮਣੇ ਆਈ ਹੈ। ਕੁਝ ਘਟਨਾ ਗਲਤ ਨਾ ਵਾਪਰ ਜੇ, ਇਹ ਸਾਨੂੰ ਡਰ ਹੈ। ਤੇ ਹੁਣ ਗੱਲ ਕਰ ਲਈਏ ਅੰਮ੍ਰਿਤਪਾਲ ਸਿੰਘ ਜੀ ਦੀ। ਤੁਸੀਂ ਸਾਰੇ ਜਾਣਦੇ ਹੋਵੋਗੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਹੋਇਆ ਸੀ ਤੇ ਹਰਸ਼ ਡੱਲਾ ਨੇ ਇਹ ਕਤਲ ਕਰਾਇਆ ਸੀ, ਜਿਹੜਾ ਬਾਹਰ ਬੈਠਿਆ ਹੋਇਆ ਏ। ਤੇ ਹੁਣ ਉਸ ਵਿੱਚ ਪਹਿਲਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਰੇ ਗੱਲ ਕੀਤੀ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਜੀ ਨੇ ਹਰੀਨੌ ਦਾ ਕਤਲ ਕਰਾਇਆ ਏ। ਲੇਕਿਨ ਪਹਿਲਾਂ ਤਾਂ ਗੱਲ ਸਪਸ਼ਟ ਹੋ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਜੀ ਬੇਕਸੂਰ ਨੇ। ਲੇਕਿਨ ਹੁਣ SIT ਨੇ ਫਰੀਦਕੋਟ ਕੋਰਟ ਵਿੱਚ ਜਾਣਕਾਰੀ ਦਿੱਤੀ ਹੈ ਕਿ ਹਰੀਨੌ ਦੇ ਕਤਲ ਵਿੱਚ ਹਰਸ਼ ਡੱਲਾ ਦੇ ਨਾਲ ਅੰਮ੍ਰਿਤਪਾਲ ਸਿੰਘ ਜੀ ਦਾ ਵੀ ਹੱਥ ਹੈ। ਤੁਹਾਡਾ ਕੀ ਕਹਿਣਾ ਇਹਨਾਂ ਗੱਲਾਂ ਬਾਰੇ? ਕੀ ਇਹ ਸੱਚ ਹੈ ਜਾਂ ਫਿਰ ਸਰਕਾਰਾਂ ਦੀ ਚਾਲ ਹੈ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।